ਬੁਢਾਪਾ pension, ਵਿਧਵਾ pension, ਹੈਂਡੀਕੈਪਡ pension, ਜਿਹੜੀਆਂ ਗਵਰਨਮੈਂਟ ਦੀਆਂ ਡਿਫਰੈਂਟ ਸਕੀਮਸ ਨੇ ਪੰਜਾਬ ਸਰਕਾਰ ਦੇ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਦੀਆਂ, ਉਹਨਾਂ ਦੇ ਫਾਰਮਸ ਭਰੇ ਗਏ ਆ।
ਇਹਨਾਂ ਦਾ ਬੜਾ ਵਧੀਆ ਉਪਰਾਲਾ ਇਹ ਔਰ ਹਰ ਵੇਲੇ ਕਰਦੇ ਰਹਿੰਦੇ ਨੇ। ਹਰ ਮਹੀਨੇ ਇਹਨਾਂ ਨੇ ਕੋਈ ਨਾ ਕੋਈ ਇਹ ਕੰਮ ਕਰਨਾ ਹੁੰਦਾ, ਜਿੱਦਾਂ ਮੈਡੀਕਲ ਕੈਂਪ ਹੋ ਗਿਆ, ਪਿਛਲੀ ਵਾਰੀ ਬਲੱਡ ਦਾ ਲਵਾਇਆ ਸੀਗਾ ਉਹਨਾਂ ਜੇ।
100 ਫਾਰਮ ਅਪਲਾਈ ਹੋਇਆ ਹੈ, ਲੇਕਿਨ ਉਹਦੇ ਚੋਂ 20-25 ਬੰਦਿਆਂ ਦੀ pension ਲੱਗਦੀ ਹੈ, ਕਿਤੇ ਨਾ ਕਿਤੇ ਕਮੀਆਂ ਰਹਿ ਜਾਂਦੀਆਂ। ਅੱਜ ਸਾਡੇ ਵਾਰਡ ਨੰਬਰ 66 ਦੇ ਵਿੱਚ ਇੱਕ pension ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਬੁਢਾਪਾ pension, ਵਿਧਵਾ pension, ਹੈਂਡੀਕੈਪਡ pension, ਜਿਹੜੀਆਂ ਗਵਰਨਮੈਂਟ ਦੀਆਂ ਡਿਫਰੈਂਟ ਸਕੀਮਸ ਨੇ ਪੰਜਾਬ ਸਰਕਾਰ ਦੇ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਦੀਆਂ, ਉਹਨਾਂ ਦੇ ਫਾਰਮਸ ਭਰੇ ਗਏ ਆ ਔਰ ਸਾਰਾ ਸਟਾਫ ਆਇਆ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਦਾ। ਔਰ ਮੈਂ ਦੱਸਣਾ ਚਾਹੁੰਦਾ ਵਾਂ ਕਿ ਇਹ ਸਾਡਾ ਕੈਂਪ ਹੈ, 22ਵਾਂ ਕੈਂਪ ਹੈ, 22ਵਾਂ ਕੈਂਪ ਹੈ। ਜਦੋਂ ਪਿਛਲੀ ਵਾਰ ਮੇਰੇ ਮਾਤਾ ਜੀ ਕਾਉਂਸਲਰ ਸੀ, ਅਲੱਗ-ਅਲੱਗ ਜਗ੍ਹਾ ਦੇ ਉੱਪਰ ਜਾ ਕੇ ਅਸੀਂ ਉਦੋਂ ਵੀ ਕੈਂਪ ਲਗਾਉਂਦੇ ਸੀ ਔਰ ਖੁਦ ਕੁਝ ਨੌਲੇਜ ਹੋਣ ਦੇ ਕਾਰਨ ਅਸੀਂ ਦੇਖ ਲਈਦਾ ਕਿੱਥੇ ਕਿੱਥੇ ਕਮੀ ਹੈ, ਕਿਉਂਕਿ ਆਮ ਲੋਕਾਂ ਨੂੰ, ਬਜ਼ੁਰਗਾਂ ਨੂੰ, ਲੋੜਵੰਦ ਲੋਕਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈ ਕਿ ਡਾਕੂਮੈਂਟਸ ਪੂਰੇ ਨਹੀਂ ਹੋ ਪਾਉਂਦੇ ਜਾਂ ਕਿਸ ਤਰੀਕੇ ਦੇ ਨਾਲ ਫਾਰਮੈਲਿਟੀਜ਼ ਕੰਪਲੀਟ ਕਰਨੀਆਂ ਨਹੀਂ ਹੋ ਪਾਉਂਦੀਆਂ। ਅਪਲਾਈ ਤੇ ਦੇਖ ਲਓ, ਮੰਨ ਲਓ ਜੇ 100 ਫਾਰਮ ਅਪਲਾਈ ਹੋਇਆ ਹੈ, ਲੇਕਿਨ ਉਹਦੇ ਚੋਂ 20-25 ਬੰਦਿਆਂ ਦੀ pension ਲੱਗਦੀ ਹੈ, ਕਿਤੇ ਨਾ ਕਿਤੇ ਕਮੀਆਂ ਰਹਿ ਜਾਂਦੀਆਂ। ਕਿਸੇ ਦੇ ਬੈਂਕ ਅਕਾਊਂਟ ਦੀ ਪ੍ਰੋਬਲਮ ਹੈ, ਕਿਸੇ ਦੇ ਡੇਟ ਆਫ ਬਰਥ ਦੀ ਪ੍ਰੋਬਲਮ ਹੈ, ਕਿਸੇ ਦੇ ਨੇਮ ਕਰੈਕਸ਼ਨ ਦੀ ਪ੍ਰੋਬਲਮ ਹੈ, ਆਧਾਰ ਕਾਰਡ ਦੇ ਉੱਪਰ ਕੁਝ ਹੋਰ ਹੈ, ਵੋਟਰ ਕਾਰਡ ਦੇ ਉੱਪਰ ਕੁਝ ਹੋਰ ਹੈ। ਅਸੀਂ ਕੋਸ਼ਿਸ਼ ਕਰਕੇ ਆਪਣੀ ਜਦੋਂ ਐਡਵਰਟਾਈਜ਼ਮੈਂਟ ਕੀਤੀ ਹੈ, ਮੈਸੇਜ ਕੀਤਾ, ਸਰਵੇ ਕੀਤਾ, ਲੋਕਾਂ ਨੂੰ ਜਾਗਰੂਕ ਕੀਤਾ ਇਹਦੇ ਬਾਰੇ ਵੀ ਆਧਾਰ ਕਾਰਡ ਔਰ ਵੋਟਰ ਕਾਰਡ ਦੇ ਉੱਪਰ ਤੁਹਾਡੇ date of birth, name same ਹੋਣਾ ਚਾਹੀਦਾ। ਕਾਫੀ ਲੋਕ ਇਸ ਤਰ੍ਹਾਂ ਦੇ ਵੀ ਸਾਡੇ ਕੋਲ ਆਏ ਆ ਜਿਨ੍ਹਾਂ ਦੇ ਸੇਮ ਨਹੀਂ ਹੈਗੇ। ਉਹ ਅਸੀਂ ਹੁਣ BLOs ਨੂੰ ਬੁਲਾ ਕੇ, ਦੂਸਰੇ ਅਧਿਕਾਰੀ ਬੁਲਾ ਕੇ ਉਹਨਾਂ ਨੂੰ ਕਰੈਕਟ ਕਰਾਵਾਂਗੇ। ਔਰ ਜਿਹੜਾ ਹੈਗਾ ਹੋਰ ਵੀ ਜਿਹੜੀਆਂ ਗਵਰਨਮੈਂਟ ਦੀਆਂ ਸਕੀਮਸ ਹੈ, ਮੈਂ ਦੱਸਣਾ ਚਾਹੁੰਦਾ ਵਾਂ, ਉਹ ਵੀ ਅਸੀਂ ਆਮ ਲੋਕਾਂ ਨੂੰ ਜਿਹੜੀਆਂ ਕਿ ਨਹੀਂ ਮਿਲ ਪਾਉਂਦੀਆਂ, ਡੋਰ ਸਟੈਪ ਦੇ ਉੱਪਰ ਪੰਜਾਬ ਸਰਕਾਰ ਵੀ ਪ੍ਰਯਾਸ ਕਰ ਰਹੀ ਹੈ ਡੋਰ ਸਟੈਪ ਦੇ ਉੱਪਰ ਦੇਣ ਦੀਆਂ। ਅਸੀਂ ਆਪਣੇ ਵੱਲੋਂ ਵੀ ਜੋ ਸਾਡੀਆਂ ਜ਼ਿੰਮੇਵਾਰੀਆਂ ਬਣਦੀਆਂ ਐਜ਼ ਏ ਕਾਉਂਸਲਰ ਔਰ ਅਸੀਂ ਉਹ ਪੂਰੀਆਂ ਕਰਾਂਗੇ ਅਸੀਂ।
ਕਿੰਨੇ ਕੁ ਲੋਕ ਫਾਇਦਾ ਲੈ ਚੁੱਕੇ ਕੈਂਪ ਦੇ ਵਿੱਚ?
ਕੈਂਪ ਦੇ ਵਿੱਚ ਦੇਖੋ, 10:30 ਵਜੇ ਸ਼ੁਰੂ ਕੀਤਾ ਸੀ ਔਰ 11:45 ਹੋਏ ਆ। ਤਕਰੀਬਨ 60-65 ਫਾਰਮ ਭਰੇ ਗਏ ਆ। ਹੋਰ ਵੀ ਮੈਂ ਸਮਝਦਾ ਵਾਂ ਜਿੰਨੀ ਦੇਰ ਤੱਕ ਲੋਕ ਆਈ ਜਾਣਗੇ, ਅਸੀਂ ਸਾਰੇ ਭਰ ਕੇ ਜਾਵਾਂਗੇ। ਮੈਨੂੰ ਇੱਕ ਰਫਲੀ ਆਈਡੀਆ ਕਿ 100 ਤੋਂ ਵੱਧ ਫਾਰਮ ਜਿਹੜੇ ਆ ਇਸ pension ਕੈਂਪ ਦੇ ਵਿੱਚ ਭਰੇ ਜਾਣਗੇ।
ਮੈਂ ਅੱਜ ਆਪਣੀ ਵਾਰਡ ਨੰਬਰ 66 ਚ ਆਇਆ ਸੀਗਾ ਤੇ ਵਿਰਾਟ ਜੀ ਨੇ ਸਾਨੂੰ ਇੱਥੇ ਬੁਲਾਇਆ ਸੀਗਾ ਐਜ਼ ਏ pension ਜਿਹੜੀ ਇਹਨਾਂ ਨੇ ਕੈਂਪ ਲਵਾਇਆ। ਇਹਨਾਂ ਦਾ ਬੜਾ ਵਧੀਆ ਉਪਰਾਲਾ ਇਹ ਔਰ ਹਰ ਵੇਲੇ ਕਰਦੇ ਰਹਿੰਦੇ ਨੇ। ਹਰ ਮਹੀਨੇ ਇਹਨਾਂ ਨੇ ਕੋਈ ਨਾ ਕੋਈ ਇਹ ਕੰਮ ਕਰਨਾ ਹੁੰਦਾ, ਜਿੱਦਾਂ ਮੈਡੀਕਲ ਕੈਂਪ ਹੋ ਗਿਆ, ਪਿਛਲੀ ਵਾਰੀ ਬਲੱਡ ਦਾ ਲਵਾਇਆ ਸੀਗਾ ਉਹਨਾਂ ਜੇ, ਤੇ ਇਸ ਤਰ੍ਹਾਂ ਦੇ ਅਸੀਂ ਉਪਰਾਲੇ ਕਰਦੇ ਰਹਿਣੇ ਆ। ਸਾਨੂੰ ਮਤਲਬ ਕਿ ਸਾਨੂੰ ਪਾਰਟੀ ਨੇ ਵੀ ਕਿਹਾ ਵਾ ਕਿ ਇਹ ਕੰਮ ਕਰਦੇ ਰਹੋ। ਤੇ ਵਿਰਾਟ ਜੀ ਦਾ ਮੈਨੂੰ ਇੱਕ ਚੀਜ਼ ਦਾ ਬੜਾ ਵਧੀਆ ਆ, ਇਹ ਆਪੇ ਹੀ ਸਭ ਕੁਝ ਕਰਕੇ ਸਾਨੂੰ ਸਿਰਫ ਬੁਲਾ ਲੈਂਦੇ ਨੇ ਵੀ ਆ ਜਾਓ ਵੀ ਅਰੇਂਜਮੈਂਟ ਹੋ ਗਿਆ ਜੀ। ਇਹ ਹੁੰਦੀ ਕੰਮ, ਮਜ਼ਾ ਤੇ ਆਉਂਦਾ ਨਾ ਇਸ ਚੀਜ਼ ਦਾ ਵੀ ਆਪੇ ਹੀ ਇਹ ਨਹੀਂ ਕਹਿੰਦੇ। ਔਰ ਮੈਂ ਕਹਿੰਦਾ ਵੀ ਜੋ ਇਹ ਇਨਸਾਨ ਕੰਮ ਕਰ ਰਿਹਾ, ਬਹੁਤ ਵਧੀਆ ਕੰਮ ਕਰ ਰਿਹਾ ਔਰ ਲੋਕੀ ਬਹੁਤ ਖੁਸ਼ ਨੇ।
Retired inspector Punjab police. ਮੈਂ ਰਿਟਾਇਰ ਹੋਣ ਤੋਂ ਬਾਅਦ ਜੋ ਸ਼੍ਰੀ ਦੇਵਗਨ, ਵਿਰਾਟ ਦੇਵਗਨ ਜੀ ਹਨ, ਜੋ ਸਾਡੇ ਇਲਾਕੇ ਦੇ ਕੌਂਸਲਰ ਹਨ, ਉਹਨਾਂ ਦੀ ਰਹਿਨਮਾਈ ਹੇਠ ਇਹਨਾਂ ਦੀ ਇਲੈਕਸ਼ਨ ਦੇ ਵਿੱਚ ਸ਼ਾਮਲ ਹੋ ਕੇ ਵੱਧ ਚੜ੍ਹ ਕੇ ਹਿੱਸਾ ਪਾ ਕੇ ਇਹਨਾਂ ਕੋਲ ਕੁਝ ਵਾਅਦੇ ਲਏ ਸਨ, ਜੋ ਉਹਨਾਂ ਵਾਅਦਿਆਂ ਦੇ ਮੁਤਾਬਕ ਆਪਣੇ ਇਲਾਕੇ ਦੇ ਵਿੱਚ ਜੋ ਮੇਰੇ ਆਲੇ ਦੁਆਲੇ ਹੈ ਜਾਂ ਮੇਰੇ ਵਾਰਡ ਦੇ ਵਿੱਚ ਹੈ, ਉਹਨਾਂ ਦੇ ਕੰਮ ਕਰਾਏ ਜਾ ਰਹੇ ਹਨ। ਅਤੇ ਅੱਜ ਉਸੇ ਲੜੀ ਤਹਿਤ ਹੀ ਵਿਧਵਾ ਪੈਨਸ਼ਨਾਂ ਤੇ ਜੋ ਹੋਰ ਬਜ਼ੁਰਗਾਂ ਦੀਆਂ ਪੈਨਸ਼ਨਾਂ ਦਾ ਆਯੋਜਨ ਕੀਤਾ ਗਿਆ ਸੀ, ਜੋ ਸਰਕਾਰੀ ਮੁਲਾਜ਼ਮ ਜਿਹੜੇ ਕਿ ਇਸ ਨੂੰ ਡੀਲ ਕਰਦੇ ਸਨ, ਉਹਨਾਂ ਨੂੰ ਬੁਲਾ ਕੇ 100 ਦੇ ਲਾਗੇ ਚਾਗੇ ਫਾਰਮ ਕੰਪਲੀਟ ਕੀਤੇ ਜਾਣਗੇ। ਜਿੰਨਾ ਚਿਰ ਲੋਕ ਆਉਂਦੇ ਜਾਣਗੇ, ਓਨਾ ਚਿਰ ਫਾਰਮ ਭਰੇ ਜਾਣਗੇ। ਅੱਜ ਹੀ 60-65 ਫਾਰਮ ਭਰੇ ਗਏ ਹਨ ਅਤੇ ਹੋਰ ਜਿੰਨਾ ਚਿਰ ਆਉਂਦੇ ਰਹਿਣਗੇ, ਓਨਾ ਚਿਰ ਭਰੇ ਜਾਣਗੇ।